ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਗੁੱਸਾ, ਕਿਉਂਕਿ ਗੁੱਸਾ ਇੱਕ ਫਲਾਈਟ ਮੋਡ ਦੇ ਵਾਂਗ ਹੁੰਦਾ ਹੈ। ਇੰਨੀ ਜ਼ਿਆਦਾ ਬੰਦੇ ਨੂੰ ਗੁੱਸਾ ਆਉਂਦਾ ਹੈ ਕਿ ਕੁਝ ਸਮਝ ਨਹੀਂ ਆਉਂਦਾ। ਆਪਣਾ ਘਰ, ਆਪਣੇ ਰਿਸ਼ਤੇ, ਆਪਣੀ ਜ਼ਿੰਦਗੀ ਇੱਕ ਇਨਸਾਨ ਕੁਝ ਸਕਿੰਟਾਂ ਦੇ ਵਿੱਚ ਬਰਬਾਦ ਕਰ ਲੈਂਦਾ ਹੈ। ਪਰ ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਟਿਪਸ ਦੱਸਾਂਗੇ ਜਿਸ ਕਰਕੇ ਤੁਸੀਂ ਆਪਣੇ ਰਿਸ਼ਤਿਆਂ ਨੂੰ ਬਚਾ ਸਕਦੇ ਹੋ। ਸਭ ਤੋਂ ਪਹਿਲਾ ਟਿਪਸ ਇਹ ਹੈ ਕਿ ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਨੂੰ ਲੈ ਕੇ ਗੁੱਸਾ ਆ ਰਿਹਾ ਹੈ ਤਾਂ ਤੁਸੀਂ 5 ਮਿੰਟ ਦਾ ਬ੍ਰੇਕ ਲੈਣਾ ਹੈ, ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਅੱਖਾਂ ਬੰਦ ਕਰਨੀਆਂ ਨੇ ਤੇ ਇੱਕ ਲੰਬਾ ਸਾਹ ਲੈਣਾ ਹੈ ਤੇ ਫਿਰ 5 ਸਕਿੰਟ ਬਾਅਦ ਅੱਖਾਂ ਖੋਲ੍ਹ ਕੇ ਤੁਸੀਂ ਸੋਚਣਾ, ਤੁਹਾਡਾ ਦਿਮਾਗ ਕੰਮ ਕਰਨ ਲੱਗ ਜਾਵੇਗਾ, ਕਿਉਂਕਿ ਗੁੱਸੇ ਦੇ ਵਿੱਚ ਇਨਸਾਨ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਤਾਂ ਦੂਸਰਾ ਜਿਹੜਾ ਪੁਆਇੰਟ ਹੈ ਕਿ ਤੁਸੀਂ ਉੱਥੋਂ ਉੱਠ ਕੇ ਚਲੇ ਜਾਣਾ ਹੈ। ਜਿਸ ਜਗ੍ਹਾ ਤੇ ਕੋਈ ਲੜਾਈ ਹੋ ਰਹੀ ਹੈ, ਝਗੜਾ ਹੋ ਰਿਹਾ, ਆਪਣੇ ਆਪ ਨੂੰ ਉਸ ਜਗ੍ਹਾ ਤੋਂ 10 ਮਿੰਟ ਦੀ ਦੂਰੀ ਤੇ ਰੱਖੋ, ਬਾਹਰ ਅੰਦਰ ਜਾਓ, ਥੋੜਾ ਮਨ ਨੂੰ ਸ਼ਾਂਤ ਕਰੋ, ਖੁੱਲੇ ਦੇ ਵਿੱਚ ਸਾਹ ਲਓ, ਕੁਦਰਤ ਵੱਲ ਵੇਖੋ, ਕੁਦਰਤ ਨਜ਼ਾਰਿਆਂ ਦੇ ਵਿੱਚ ਜਾ ਕੇ ਆਪਣਾ ਗੁੱਸਾ ਸ਼ਾਂਤ ਕਰੋ। ਇਸ ਨਾਲ ਇੱਕ ਤਾਂ ਤੁਹਾਡੇ ਰਿਸ਼ਤੇ ਮਜ਼ਬੂਤ ਹੋਣਗੇ, ਰਿਸ਼ਤੇ ਟੁੱਟਣ ਤੋਂ ਬਚਣਗੇ, ਦੂਜਾ ਤੁਹਾਡੇ ਕੰਮਕਾਰ ਤੇ ਕੋਈ ਪ੍ਰਭਾਵ ਨਹੀਂ ਪਵੇਗਾ, ਤੁਹਾਡੇ ਸਿਹਤ ਤੇ ਕੋਈ ਪ੍ਰਭਾਵ ਨਹੀਂ ਪਵੇਗਾ ਤੇ ਤੁਹਾਡੀ ਜਿਹੜੀ ਸਿਹਤ ਹੈ ਉਹ ਹੋਰ ਵੀ ਮਜ਼ਬੂਤ ਹੋਵੇਗੀ, ਤੁਹਾਡੇ 'ਚ ਪੇਸ਼ੈਂਸ ਆਵੇਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੇਸ਼ੈਂਸ ਹੈ ਉਹ ਬਹੁਤ ਲੋਕਾਂ ਦੇ ਵਿੱਚ ਖਤਮ ਹੋ ਚੁੱਕਿਆ ਹੈ, ਸਬਰ ਹੈ, ਸੰਤੋਖ ਹੈ ਬਹੁਤ ਘੱਟ ਹੋ ਚੁੱਕਿਆ ਤੇ ਸਬਰ ਤਾਂ ਕਿਸੇ ਦੇ ਵਿੱਚ ਰਿਹਾ ਹੀ ਨਹੀਂ।